ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਰਵਾਈ ਕਰੋਨਾ ਦੀ ਹਿਰੋਇਨ ਸਮੇਤ ਦੋ ਨੌਜਵਾਨਾਂ ਨੂੰ ਕਿਤੇ ਗ੍ਰਿਫਤਾਰ 7 ਕਿਲੋ 500 ਗ੍ਰਾਮ ਹਿਰੋਇਨ ਅਤੇ 21000 ਰੁਪਏ ਡਰੱਗਸ ਮਨੀ ਕਿਤੀ ਬਰਾਮਦ ਸੀਮ ਸਾਹਿਬ ਵੱਲੋਂ ਦੀ ਯੂਥ ਨਸ਼ਾ ਵਿਰੋਧ ਕੈਂਪੇਨ ਉਹਦੇ ਬਹੁਤ ਵੱਡੀ ਸਕਸੈਸਫੁਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ ਡਰੱਗ ਕਾਰਟਲ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਵੱਲੋਂ ਡਰੋਨ ਦੇ ਰਾਹੀਂ ਡ੍ਰੋਪਿੰਗ ਕਰਕੇ ਇੰਡੀਅਨ ਟੈਰੀਟਰੀ ਦੇ ਵਿੱਚ ਉਤੋਂ ਪਿਕਅਪ ਕਰਕੇ ਕਿ ਡਿਸਟ੍ਰਿਬਿਊਸ਼ਨ ਕਰ ਰਹੇ ਸੀਗੇ 7 ਕਿਲੋ ਤੇ 630 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਦੇ ਵਿੱਚ ਡ੍ਰੋਪਿੰਗ ਹੋਈ ਹੈ ਜੋ ਪ੍ਰੀਲੀਮਿਨਰੀ ਪੁਛਗਿੱਛ ਸਾਡੇ ਕੋਲ ਗੱਲ ਸਾਹਮਣੇ ਆਈ ਹੈ ਜਿਹੜੇ ਦੋ ਮੁਲਜ਼ਮ ਨੇ ਸਾਹਿਬਪ੍ਰੀਤ ਇਲੀਆ ਸਾਹਿਬ ਇਹ ਫਤਿਹਗੜ੍ਹ ਟੂੜੀਆਂ ਬਟਾਲੇ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਕਲਾਪ ਪਰਚਾ ਦਰਜ ਹੈ ਸਨੇਚਿੰਗ ਵਗੈਰਾ ਦਾ ਕਣਿਆਕੇ ਬੰਗਰ ਪੁਲਿਸ ਸਟੇਸ਼ਨ ਦੇ ਵਿੱਚ 19 ਸਾਲ ਦਾ ਹੈਗਾ ਅਤੇ ਅਨਐਮਪਲੋਇਡ ਹੈ ਗਗਨਦੀਪ ਗਗਨ ਹੈ ਇੱਕ ਓਟ ਖਾਲਸਾ ਦਾ ਰਹਿਣ ਵਾਲਾ ਇਹ ਲੋਨ ਏਜੰਟ ਹੈ ਇਹ 26 ਸਾਲ ਦਾ ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਯਾਰਮਜਕ ਦੀ ਮਿਸਯੂਜ਼ ਕਰਨਾ ਉਹਦਾ ਪਰਚਾ ਦਰਜ ਹੈ ਥਾਣਾ ਇਸਲਾਮਾਬਾਦ ਚ ਬੇਸਿਕਲੀ ਇਹ ਦੋ ਬੰਦੇ ਇਨਟੈਕ ਕਰਨਦੀਪ ਨਾਲ ਕਰਨਦੀਪ ਉਹ ਦੁਬਈ ਬੇਸਡ ਜੋ ਸਾਨੂੰ ਇੰਡੀਕੇਸ਼ਨ ਆਈ ਹੈ ਇੱਕ ਫੋਰਨ ਬੇਸਡ ਹੈਂਡਲਰ ਨੂੰ ਕਹਿ ਸਕਦੇ ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਹੀਂ ਸਾਹਿਬ ਪ੍ਰੀਤ ਨਾ ਇੰਟੱਚੀ ਪ੍ਰੀ ਡੈਸਟਿਨੇਸ਼ਨ ਲੋਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ ਜਿਹੜੀ ਇਹ ਕਨਸਾਈਨਮੈਂਟ ਇਹ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਕਰਨਦੀਪ ਦੇ ਕਹਤੇ ਸਾਹਿਬਪਰੀ ਚੁੱਕ ਕੇ ਲਿਆਇਆ ਇਹ ਦੋਨੇ ਬੰਦੇ ਜਿਹੜੇ ਆ ਇਹ ਅਸੀਂ ਗ੍ਰਿਫਤਾਰ ਕੀਤੇ ਆ ਕਰਨਦੀਪ ਉਹੀ ਆ ਜਿਹੜਾ 40 ਕਿਲੋ ਪਿੱਛੇ ਰਾਜਸੰਸੀ ਤੇ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹਿਰੋਇਨ ਉਹਦੇ ਵਿੱਚ ਵੀ ਇਹ ਸ਼ਾਮਲ ਆ ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਆ ਉਸ ਕੇਸ ਦੇ ਵਿੱਚ ਤੋਂ ਬਾਹਰ ਬੈਠਾ ਇਹ ਬੰਦਾ ਇਸ ਜਿਹੜਾ ਡਰੱਗ ਟ੍ਰੇਡ ਨੂੰ ਚਲਾ ਰਿਹਾ ਤੁਸੀਂ ਮੈਂ ਇਹਦੇ ਵਿੱਚ ਸਾਰੀ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਦਾ ਜਿਹਦੇ ਹਮਾਇਤੀ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਹੇ ਹੈ ਏਡੀਸੀਪੀ ਸਿਟੀ 2 ਸ੍ਰੀ ਵਿਨੇਲਾ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਜੀ ਔਰ ਇਨਸਪੈਕਟਰ ਲਵਬਰੀ ਇਹਦੀ ਟੀਮ ਨੇ ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਨਵੈਸਟੀਗੇਸ਼ਨ ਛੋਟੀ ਲੀਡ ਤੋਂ ਲੈ ਕੇ ਅੱਗੇ ਤੱਕ ਇਹ ਪਹੁੰਚੇ ਹੈ ਸੋ ਇਹਦੇ ਨਾਲ ਇਹ ਹੈ ਕਿ ਜਿਹੜਾ ਇਹ ਮਾਰੇ ਐਲੀਮੈਂਟਸ ਨੇ ਆਪਾਂ ਨੂੰ ਇਹ ਬਾਰ-ਬਾਰ ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਪਰ ਅਲੱਗ-ਅਲੱਗ ਏਰੀਆਜ਼ੇ ਚੇਂਜ ਕਰਦੇ ਜਿਵੇਂ ਇਹ ਸੈਕਟਰ ਨਰਮਾ ਬਨਾਨਕ ਆ ਗਿਆ ਜਿੱਧਰ ਸ਼ਕਤੀ ਉਹਨਾਂ ਨੂੰ ਲੱਗਦਾ ਹੈ ਜਿਆਦਾ ਹੋ ਗਈ ਦੂਜੀ ਸਾਈਡ ਸ਼ਿਫਟ ਕਰ ਰਹੇ ਹੈ ਤੇ ਨੌਜਵਾਨ ਜਿਹੜੇ ਭੋਲੇ-ਪਾਲੇ ਆ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਏਜ ਦੇ ਬੱਚੇ ਹੀ ਇਹਦੇ ਚ ਸ਼ਾਮਿਲ ਆਪਾਂ ਨੂੰ ਦਿਖ ਰਹੇ ਨੇ ਸੋ ਬਾ ਮੈਂ ਦੁਬਾਰਾ ਅਪੀਲ ਕਰੂੰਗਾ ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ ਕਿ ਅਸੀਂ ਉਹਨਾਂ ਦੇ ਮਾਪੇ-ਮਾਪ ਨੂੰ ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜਿਹੀ ਲਾਲਚ ਤੋਂ بچੋ ਬਾਹਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ ਆਪ ਉਹਨਾਂ ਦਾ ਕੁਝ ਨਹੀਂ ਜਾਂਦਾ ਜੇਲ੍ਹ ਤੇ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮੀਨਲ ਰਿਕਾਰਡ ਬਣਦਾ ਹੈ ਪੁਲਿਸ ਐਕਸ਼ਨ ਇਨਫੋਰਸਮੈਂਟ ਤੁਹਾਡੇ ਖਿਲਾਫ ਹੁੰਦੀ ਹੈ ਤੋਂ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਚੰਗੇ ਨੇਕ ਕੰਮ ਕਰੋ ਤਾਂ ਹੀ ਉਹਨਾਂ ਦੀ ਬਰਕਤ ਹੈਗੀ ਹੱਸਾ ਡਰਗਮਣੀ ਕਿੰਨੀ ਸੀ ਡਰਗਮਣੀ 21800 ਹੀ ਆ ਜੇ ਇਹਦਾ ਵੱਡੀ ਕਨਸਾਈਨਮੈਂਟ ਹੈ 7.630 ਕਿਜੀ ਤੋਂ ਮੈਨੂੰ ਲੱਗਦਾ ਕਿ ਅੱਗੇ ਵੇਚ ਕੇ ਇਹਨੂੰ ਕੋ ਹੋਰ ਵੀ ਆਉਣੀ ਸੀ ਉਹ ਹਵਾਲੇ ਵਾਲਾ ਜਿਹੜਾ ਕੰਮ ਹੈ ਉਹ ਵੀ ਅਸੀਂ ਜਿਹੜਾ ਕਰਨਦੀਪ ਦਾ ਸਾਹਿਬ ਰੀਦ ਦੇ ਅਕਾਊਂਟਸ ਇਹਦੇ ਆਧਾਰ ਕਾਰਡ ਉਹ ਸਾਰੀਆਂ ਚੀਜ਼ਾਂ ਦੇ ਉੱਤੇ ਵਰਕਰ ਕਿੰਨਾ ਕੁ ਡ੍ਰੌਪ ਕਰਾ ਦਿੱਤਾ ਉਹ ਐਸਾ ਹੋਇਆ ਪਹਿਲੇ ਵੀ ਪਈ ਦੇਖੋ 2023 ਚ ਇਹਦੇ ਤੇ ਮੁਕਤਵਾ ਦਰਜ ਹੋਇਆ ਸਨੇਚਿੰਗ ਦਾ ਉਸ ਤੋਂ ਬਾਅਦ ਵੀ ਅਨਐਮਪਲੋਇਡ ਤੁਰਿਆ ਫਿਰਦਾ ਹੈ ਤੇ ਬਾਹਰ ਕਿਉਂਕਿ ਜੇਲਾਂ ਚੋ ਵੀ ਆਮ ਬਣ ਜਾਂਦੇ ਆ ਔਰ ਮਤਲਬ ਜੋ ਮੈਨੂੰ ਸਮਝ ਆਈ ਹੈ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਤੋਂ ਸਾਨੂੰ ਲੱਗਿਆ ਇੰਡੀਕੇਟ ਕੀਤਾ ਇਸ ਗੱਲ ਨੇ ਕਿ ਤਕਰੀਬਨ 3-4 ਮਹੀਨਿਆਂ ਤੋਂ ਐਕਟਿਵ ਸੀਗਾ ਔਰ ਵੱਖ-ਵੱਖ ਸੈਕਟਰਾਂ ਦੇ ਕਿਉਂਕਿ ਆਪ ਫਤਿਹਗੜ੍ਹ ਤੁਨੀਆ ਦਾ ਰਹਿਣ ਵਾਲਾ ਉਸ ਏਰੀਆ ਦਾ ਵਕਫ ਹੈ ਉੱਥੇ ਡਰਾਪਿੰਗ ਕਰਾਈ ਉਹਨੂੰ ਲੋਕੇਸ਼ਨ ਭੇਜੀ ਉਹਨੇ ਔਰ ਵਰਚੁਅਲ ਨੰਬਰ 3 ਤੇ ਜਾ ਕੇ ਪਿਕਅਪ ਕਰਕੇ ਤੇ